ਉਤਰ ਪੰਜਾਬ ਸਰਕਾਰ ਦੇ ਵੱਲੋਂ ਸ਼ੁਰੂ ਕੀਤੀ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਜ਼ਿਲ੍ਹੇ ਪਾਰਦੇ ਵਿੱਚ ਫਿਰੋਜ਼ਪੁਰ ਪੁਲਿਸ ਨੇ ਕਾਸੋ ਆਪਰੇਸ਼ਨ ਚਲਾਇਆ ਤੇ ਕਈ ਨਸ਼ਾ ਤਸਕਰਾਂ ਨੂੰ ਰਾਉਂਡ ਅਪ ਕਰਕੇ ਉਨ੍ਹਾਂ ਦੇ ਘਰਾਂ ਦੀ ਤਲਾਸ਼ੀ ਲਈ ਹੈ ਇਸ ਕਾਸੋ ਆਪਰੇਸ਼ਨ ਦੌਰਾਨ ਫਿਰੋਜ਼ਪੁਰ ਪੁਲਿਸ ਨੂੰ ਨਸ਼ੇ ਦੀ ਰਿਕਵਰੀ ਦੇ ਨਾਲ ਨਾਲ ਕਈ ਚੋਰੀ ਦੇ ਮੋਟਰਸਾਈਕਲ ਵੀ ਬਰਾਮਦ ਹੋਏ ਜਿਨ੍ਹਾਂ ਉੱਤੇ ਫਿਰੋਜ਼ਪੁਰ ਪੁਲਿਸ ਦੇ ਵੱਲੋਂ ਐਫਆਈਆਰ ਦਰਜ ਕਰਨ ਉਪਰੰਤ ਸਾਰੀ ਜਾਣਕਾਰੀ ਦਿੱਤੀ ਜਾਵੇਗੀ ਇਸ ਕਾਸੋ ਆਪਰੇਸ਼ਨ ਦੀ ਨਿਗਰਾਨੀ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਦੇ ਵੱਲੋਂ ਖੁਦ ਮੌਕੇ ਤੇ ਪਿੰਡ ਕੜਮਾ ਦੇ ਨਵਾ ਕਿਲਾ ਤੇ ਹੋਰ ਇਲਾਕਿਆਂ ਦੇ ਵਿੱਚ ਜਾਟ ਕੀਤੀ ਹੈ। ਇਹ ਨਵਾ ਕਿਲਾ ਪਿੰਡ ਦੇ ਵਿੱਚ ਅਸੀਂ ਇਸ ਟਾਈਮ ਖਸ਼ੂਰ ਪਿੰਡਾਂ ਦੇ ਵਿੱਚ ਵੀ ਜਿਹੜਾ ਕਸ ਆਪਰੇਸ਼ਨ ਕੀਤਾ ਜਿਸ ਸਹਤ ਜਿਹੜੇ ਵੀ ਸਾਡੇ ਨਸ਼ਾ ਤਸਕਰਾਂ ਦੀ ਸਾਨੂੰ ਇਨਫੋਰਮੇਸ਼ਨ ਆ ਉਨ੍ਹਾਂ ਤੇ ਸੱਚ ਆਪਰੇਸ਼ਨ ਕੀਤਾ ਗਿਆ ਮਡੇ ਲੈਵਲ ਤੇ ਐਵੇਂ ਸਾਰੇ ਡਿਸਟ੍ਰਿਕਟ ਦੇ ਵਿੱਚ ਸਾਡੇ ਸਾਰੀਆਂ ਸਬਡਿਵੀਜ਼ਨਸ ਦੇ ਵਿੱਚ ਇਹ ਜਿਹੜੇ ਸਾਡੇ ਡਰਗ ਹੌਟਸਪots ਆ ਉਹਨਾਂ ਤੇ ਤੇ ਜਿੱਥੇ ਸਾਨੂੰ ਇਨਫੋਰਮੇਸ਼ਨ ਆ ਕੁਈ ਡਰਗ ਪੈਟਰਨਰ ਹੋ ਸਕਦੇ ਆ ਉੱਥੇ ਇਹ ਮਹਮ ਚੱਲ ਰਹੀ ਹੈ ਜੀ ਪੰਜਾਬ ਸਰਕਾਰ ਵੱਲੋਂ ਮਾਨਯੋਗ ਸੀਐਮ ਸਾਹਿਬ ਵੱਲੋਂ ਡੀਜੀਪੀ ਸਾਹਿਬ ਵੱਲੋਂ ਸਾਡੀ ਅੱਗੇ ਵੀ ਜਿਹੜੀ ਫਿਰੋਜ਼ਪੁਰ ਪੁਲਿਸ ਵੱਲੋਂ ਕਾਫੀ ਇਹਦੇ ਵਿੱਚ ਰਕਵਟੀਆਂ ਹੁਣ ਤੱਕ ਵੀ 15 16 ਕਿਲੋ ਹਰੰਦੀਰ ਰਿਕਵਰੀ ਤਕਰੀਬ 1200 ਬੰਦੇ ਅਸੀਂ ਅਰੈਸਟ ਕੀਤੇ ਜਿਹੜੇ ਡਰਗ ਪੈਡਲਿੰਗ ਦੇ ਵਿੱਚ ਪਾਏ ਗਏ ਇਹ ਲੈਸ਼ਰੀ ਕੇਪਾ ਲਗਾਤਾਰ ਮਾਦਰੀਆਂ ਦੇ ਲੱਕਤੂੜ ਲਈ ਕੀਤੀ ਹੋਰੀ ਅਧਿਤੀ ਹੈ ਇਹ ਜਿਹੜੀ ਐ ਇੰਨੀ ਅਸੀਂ ਰਿਕਵਰੀ ਕੀਤੀ ਹੈ ਲੱਕੀ ਤੋੜੇ ਸਮਝੋ ਤੁਸੀਂ ਵੀ ਉਹਨਾਂ ਤੇ ਕਾਫੀ ਦਾ ਜਿਹੜਾ ਉਹਨਾਂ ਨੂੰ ਨੁਕਸਾਨ ਹੋਇਆ ਜਿਹੜੇ ਪੈਡਲਰਸ ਐ ਇੰਨੇ ਪੈਡਲਰਸ ਫੜ ਕੇ ਅਸੀਂ ਜੇਲਾ ਚ ਭੇਜੇ ਤੇ ਲਗਾਤਾਰ ਚੱਲਦਾ ਰਹੂਗਾ ਜਿੱਦਾਂ ਜਦੋਂ ਆਪਾਂ ਨਸ਼ੇ ਨੂੰ ਪੂਰੀ ਤਰ੍ਹਾਂ ਖਤਮ ਨਹੀਂ ਕਰ ਸਕਦੇ ਜਿਹੜੇ ਹੋਰ ਪੈਡਲਰ ਹੈਗੇ ਨੇ ਇਸ ਤਰ੍ਹਾਂ ਦੇ ਨਸ਼ਾ ਪੈਡਲਰ ਹੈਗੇ ਆ ਉਹਨਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਇਹ ਚੇਤਾਵਨੀ ਹੈ ਜੀ ਉਹਨਾਂ ਤੇ ਜੋ ਕਾਨੂੰਨ ਅਨਸਾਰ ਵੱਤ ਤੋਂ ਵੱਤ ਸਖਤ ਐਕਸ਼ਨ ਕਰਾਂਗੇ ਤੇ ਉਹਨਾਂ ਨੂੰ ਆਪਾਂ ਸੌਣ ਨਹੀਂ ਦੇਣਾ ਜੀ ਉਹਨ ਤੋਂ ਬਾਅਦ ਇਹ ਅੱਜ ਜਿਹੜੇ ਤੁਹਾਡੀ ਮਹਿਮ ਕਿੱਥੇ ਕਿੱਥੇ ਚੱਲੀ ਹੈ ਅੱਜ ਸਾਡੀਆਂ ਸਾਰੀਆਂ ਫਰੋਸਪੁਰ ਦੀਆਂ ਸਾਰੀਆਂ ਸਬਡਿਵੀਜ਼ਨਸ ਦੇ ਵਿੱਚ ਇਹਦਾ ਚੱਲ ਰਿਹਾ ਹੈ ਜੀ ਕਿਹਸਾ ਆਪਰੇਸ਼ਨ ਚੱਲ ਰਿਹਾ ਸਾਰੇ ਆਫਸਰਸ ਬਾਹਰ ਹੈ ਗਰੀਬ ਸਾਡੀ 600 ਦੇ ਕਰੀਬ ਸਾਡੀ ਫੋਰਸ ਬਾਹਰ ਹੈ ਇਸ ਵੇਲੇ